ਗੱਲ ਕਰਾਂਗੇ ਉਸ ਇਨਸਾਨ ਦੀ ਜਿਹੜਾ 15 ਪਤਨੀਆਂ, 30 ਜਵਾਕ ਤੇ 100 ਨੌਕਰ ਲੈ ਕੇ ਆਬੂ ਧਾਬੀ ਹਵਾਈ ਅੱਡੇ ਤੇ ਆਉਂਦਾ ਹੈ ਤੇ ਜਹਾਜ਼ ਵੀ ਉਸ ਦਾ ਆਪਦਾ ਸੀ, ਆਪਣਾ ਪ੍ਰਾਈਵੇਟ ਜੈਟ। ਤੇ ਜਦੋਂ ਆਬੂ ਧਾਬੀ ਹਵਾਈ ਅੱਡੇ ਤੇ ਲੈਂਡ ਕਰ ਜਾਂਦਾ ਹੈ ਤਾਂ ਉੱਥੋਂ ਦੀ ਅਥਾਰਟੀ ਨੂੰ ਭਾਜੜ ਪੈ ਜਾਂਦੀ ਹੈ, ਉੱਥੋਂ ਦੀ ਅਥਾਰਟੀ ਔਖੀ ਹੁੰਦੀ ਹੈ, ਜਿਹਦੇ ਸਿੱਟੇ ਵਜੋਂ ਸਿਕਿਉਰਿਟੀ ਵਧਾਉਣੀ ਪੈਂਦੀ ਹੈ, ਕਈ ਟਰਮੀਨਲ ਆਰਜ਼ੀ ਤੌਰ ਤੇ ਬੰਦ ਕਰਨੇ ਪੈਂਦੇ ਆ। ਇਹ ਇਨਸਾਨ ਹੈ ਕੌਣ? ਇਹ ਹੈ ਅਫਰੀਕਾ ਦੇਸ਼ ਐਸਵਾਤਿਨੀ ਦਾ ਰਾਜਾ, ਜਿਹਦਾ ਨਾਮ ਹੈ ਮਸਵਾਤੀ ਤੀਜਾ, ਤੇ ਇਹ ਸੰਪੂਰਨ ਆਖਰੀ ਰਾਜਾ ਹੈ। ਇਹਦੀ ਰਿਪੋਰਟਾਂ ਦੇ ਅਨੁਸਾਰ ਜਿਹੜੀ ਕੁੱਲ ਜਾਇਦਾਦ ਦੱਸੀ ਜਾ ਰਹੀ ਹੈ, ਉਹ ਹੈ 1 ਅਰਬ। ਆਪਣੇ ਰਵਾਇਤੀ ਪਹਿਰਾਵੇ ਦੇ ਵਿੱਚ ਇਹ ਆਪਣੇ ਪ੍ਰਾਈਵੇਟ ਜੈਟ ਦੇ ਵਿੱਚੋਂ ਉਤਰਦਾ ਹੈ ਤੇ ਨਾਲ ਇਹਦੀਆਂ ਚੰਗੇ ਪਹਿਰਾਵੇ ਵਾਲੀਆਂ 15 ਪਤਨੀਆਂ ਹੁੰਦੀਆਂ ਨੇ ਪਿੱਛੇ। ਤੀਸਰੇ ਨੰਬਰ ਤੇ ਇਹਦੇ ਬੱਚੇ ਹੁੰਦੇ ਆ, 30 ਜਵਾਕ। ਚੌਥੇ ਨੰਬਰ ਤੇ ਇਹਦਾ ਸਟਾਫ ਹੁੰਦਾ ਹੈ, 100 ਨੌਕਰ ਜੋ ਇਹਦੀ ਦੇਖਭਾਲ ਕਰਦਾ ਹੈ ਤੇ ਸਾਰਾ ਐਂ ਕਹਿ ਲਓ ਵੀ ਉਦੋਂ ਏਅਰਪੋਰਟ ਹੀ ਹਿਲਾ ਦਿੰਦਾ ਇਹ ਆ ਕੇ। ਤਾਂ ਜਦੋਂ ਇਹ ਸਭ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਵੀ ਇਹ ਇੱਥੋਂ ਦਾ ਰਾਜਾ ਹੈ, ਉਹਦੇ ਬਾਰੇ ਸਰਚ ਕੀਤੀ ਜਾਂਦੀ ਹੈ ਤਾਂ ਹੈਰਾਨ ਕਰਨ ਵਾਲੇ ਸਿੱਟੇ ਨਿਕਲਦੇ ਹੈ ਤੇ ਲੋਕ ਇਸ ਨੂੰ ਆਪੋ ਆਪਣੇ ਹਿਸਾਬ ਨਾਲ ਸਵਾਲ ਵੀ ਕਰਦੇ ਹੈ, ਵਿਚਾਰ ਦਿੰਦੇ ਹੈ ਤੇ ਲਾਹਨਤਾਂ ਵੀ ਪਾਉਂਦੇ ਹੈ। ਇਹਦੇ ਦੇਸ਼ ਦੇ ਵਿੱਚ ਸਿਹਤ ਤੇ ਸਿੱਖਿਆ ਬਿਲਕੁਲ ਢਹਿ ਢੇਰੀ ਹੋ ਚੁੱਕੀ ਹੈ, ਆਰਥਿਕ ਤੰਗੀ ਆ ਚੁੱਕੀ ਹੈ। ਨੌਜਵਾਨ ਆਰਥਿਕ ਤੰਗੀ ਕਾਰਨ, ਵਿੱਤੀ ਸੰਕਟ ਕਾਰਨ, ਪੈਸੇ ਦੀ ਘਾਟ ਕਾਰਨ ਪੜ੍ਹ ਨਹੀਂ ਪਾ ਰਹੇ। ਹਸਪਤਾਲਾਂ ਦੇ ਵਿੱਚ ਦਵਾਈਆਂ ਦੀ ਘਾਟ ਹੈ, ਪਰ ਰਾਜਾ ਐਸ਼ ਕਰ ਰਿਹਾ ਹੈ। ਆਏ ਸਾਲ ਇੱਕ ਇਹ ਡਾਂਸ ਸਮਾਰੋਹ ਕਰਾਉਂਦਾ ਆਪਣੇ ਦੇਸ਼ ਦੇ ਵਿੱਚ, ਜਿੱਥੇ ਇੱਕ ਪਤਨੀ ਚੁਣਦਾ ਹੈ। ਇਹ ਪਹਿਲਾਂ ਤੋਂ ਆਪਦੀ ਪਰੰਪਰਾ ਜਾਰੀ ਰੱਖ ਰਿਹਾ ਹੈ, ਕਿਉਂਕਿ ਇੰਨੀ ਜਾਇਦਾਦ ਹੈ। ਪੁਰਾਣੇ ਜਿਹੜੇ ਰਾਜੇ ਹੁੰਦੇ ਸੀ, ਉਸੇ ਤਰ੍ਹਾਂ ਹੀ ਪਤਨੀਆਂ ਰੱਖਦੇ ਸੀ, ਉਸੇ ਤਰ੍ਹਾਂ ਹੀ ਇਹ ਪਰੰਪਰਾ ਇਸ ਨੇ ਕਾਇਮ ਰੱਖੀ ਹੋਈ ਹੈ। ਇਹਦੇ ਦੇਸ਼ ਦੇ ਲੋਕ ਅੰਤਾਂ ਦੀ ਗਰੀਬੀ ਹੰਢਾ ਰਹੇ ਹੈ। ਬੇਰੁਜ਼ਗਾਰੀ ਦਰ ਇਸ ਤੋਂ ਪਹਿਲਾਂ ਵਾਲੇ ਸਾਲ 23% ਸੀ, ਜਿਹੜੀ ਹੁਣ ਵੱਧ ਕੇ 33% ਹੋ ਗਈ। 1986 ਤੋਂ ਬਾਅਦ ਇਸ ਨੇ ਰਾਜ ਕੀਤਾ ਦੇਸ਼ ਤੇ, ਇਹ ਆਖਰੀ ਰਾਜਾ ਹੈ। ਗੱਲ ਕਰੀਏ ਇਸ ਦੀ ਆਮਦਨ ਦੀ ਵੀ ਜਦੋਂ ਇੰਨੀ ਦੇਸ਼ ਦੇ ਵਿੱਚ ਗਰੀਬੀ ਹੈ, ਵਿੱਤੀ ਸੰਕਟ ਹੈ, ਇਹਦੇ ਕੋਲੇ ਪੈਸਾ ਆਉਂਦਾ ਕਿੱਥੋਂ ਹੈ? ਤਾਂ ਇਹਨੇ ਹਰ ਜਗ੍ਹਾ ਵਿੱਚ, ਹਰ ਖੇਤਰ ਦੇ ਵਿੱਚ, ਜਿਵੇਂ ਖੇਤੀਬਾੜੀ ਖੇਤਰ ਹੈ ਇਹਦੇ ਦੇਸ਼ ਦਾ, ਦੂਰ ਸੰਚਾਰ ਹੈ, ਸੈਰ ਸਪਾਟਾ ਹੈ, ਉਸਾਰੀ ਹੈ, ਇਹਦੇ ਵਿੱਚ ਇਹਨੇ ਨਿਵੇਸ਼ ਕਰ ਰੱਖਿਆ, ਉੱਥੋਂ ਇਹਨੂੰ ਕਮਾਈ ਆਉਂਦੀ ਹੈ। ਇਹਦੇ ਦੇਸ਼ ਦਾ 60% ਹਿੱਸਾ ਗਰੀਬੀ ਰੇਖਾ ਦੇ ਹੇਠਾਂ ਵਿੱਚ ਰਹਿ ਰਿਹਾ। ਤਾਂ ਰਾਜੇ ਦੀ ਸ਼ਾਹੀ ਜੀਵਨ ਸ਼ੈਲੀ ਦੇਖ ਕੇ ਲੋਕਾਂ ਨੇ ਬੜਾ ਗੁੱਸਾ ਕੀਤਾ ਹੈ, ਕਈਆਂ ਨੇ ਲਾਹਨਤਾਂ ਵੀ ਪਾਈਆਂ ਨੇ। ਵੀ ਇੱਕ ਗੱਲ ਕਹਿੰਦੇ ਹੁੰਦੇ ਐ ਵੀ ਪਰਜਾ ਭੁੱਖੀ ਮਰੀ ਜਾਂਦੀ ਹੈ, ਰਾਜਾ ਐਸ਼ ਕਰੀ ਜਾਂਦਾ ਹੈ, ਇਹ ਬਹੁਤਾ ਸਮਾਂ ਨਹੀਂ ਚੱਲਦਾ। ਉਹੀ ਗੱਲ ਸੱਚ ਹੋਣੀ ਆ, ਇਹ ਜ਼ਿਆਦਾ ਸਮਾਂ ਨਹੀਂ ਚੱਲੂਗਾ। ਤਾਂ ਸੋਸ਼ਲ ਮੀਡੀਆ ਤੇ ਇਹ ਰਾਜੇ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ।